ਪਾਕਿਸਤਾਨ ਦਾ اک ਫਕੀਰ ਜਿਹੜਾ ਕਿੱਤੇ ਵਜੋਂ ਮੰਗਤਾ ਸੀ, ਉਹਦਾ ਨਾਂ ਸੀ ਈਦੀ। ਈਦੀ ਤਾਂ ਲੋਕਾਂ ਨੇ ਉਹਦਾ ਨਾਂ ਪਿਆਰ ਨਾਲ ਰੱਖਿਆ ਹੋਇਆ ਸੀ, ਪੂਰਾ ਨਾਂ ਸੀ ਅਬਦੁਲ ਸੱਤਾਰ। ਮੈਂ ਉਹਦੇ ਬਾਰੇ ਨੈੱਟ ਤੋਂ ਪੜ੍ਹਨ ਲੱਗਿਆ, ਉਹਦੀਆਂ ਇੰਟਰਵਿਊਆਂ ਲਈਆਂ ਗਈਆਂ, ਉਹਦੀਆਂ ਇੰਟਰਵਿਊਆਂ ਦੇ ਤਰਜਮੇ ਹੋਏ, ਉਹਦੀਆਂ ਗੱਲਾਂ ਦੁਨੀਆ ਤੱਕ ਦੂਰ ਦੂਰ ਤੱਕ ਅੱਪੜੀਆਂ। ਮੈਨੂੰ ਲੱਗਿਆ ਵੀ ਇਹ ਬੰਦਾ ਰੇਅਰ ਹੈ, ਇਸ ਤਰ੍ਹਾਂ ਦੇ ਘੱਟ ਹੁੰਦੇ ਨੇ। ਮੈਂ ਉਹਦੇ ਵਾਸਤੇ ਸਮੱਗਰੀ ਇਕੱਠੀ ਕਰਦਾ ਗਿਆ, ਕਰਦਾ ਗਿਆ ਤੇ ਇੱਕ ਲੇਖ ਬਣ ਗਿਆ। ਉਹ ਲੇਖ ਆਪਾਂ ਮੈਗਜ਼ੀਨ ਹੁਣ 'ਚ ਛਪਵਾਇਆ ਤੇ ਪਾਠਕਾਂ ਨੇ ਵੱਡੀ ਗਿਣਤੀ 'ਚ ਪੜ੍ਹਿਆ। ਹੁਣ ਦੇਖੋ, ਤੁਸੀਂ ਦੇਖੋ ਕਿ 10ਵੀਂ ਕਰਨ ਤੋਂ ਬਾਅਦ ਉਹਨੇ ਫੈਸਲਾ ਕਰ ਲਿਆ ਕਿ ਮੈਂ ਨਹੀਂ ਪੜ੍ਹਦਾ। 10ਵੀਂ ਤੋਂ ਬਾਅਦ ਉਹਨੇ ਫੈਸਲਾ ਕੀਤਾ ਕਿ ਮੈਂ ਤਾਂ ਮੰਗਣਾ। ਤੁਸੀਂ ਦੇਖੋ ਕਿ ਉਹਦੇ ਮਾਪੇ ਕਿੰਨੇ ਕੁ ਬੇਚੈਨ ਹੋਏ ਹੋਣਗੇ ਜਦੋਂ ਆਪਣੇ ਬੇਟੇ ਦੀ ਇਹ ਗੱਲ ਸੁਣੀ ਕਿ ਇਹ ਤਾਂ ਮੰਗਤਾ ਬਣੂ, ਮੰਗਤਾ, ਪ੍ਰੋਫੈਸ਼ਨਲ ਬੈਗਰ ਜੀ। ਤੋ ਇੱਕ ਮੰਗਤਾ ਲੋਕਾਂ 'ਚ ਪਾਪੂਲਰ ਹੋ ਸਕਦਾ ਹੈ, ਇਹ ਹੈਰਾਨੀਜਨਕ ਗੱਲ ਸੀ। ਉਹਨੇ ਸ਼ੁਰੂ ਕੀਤਾ, ਜਿਹੜੇ ਲਾਵਾਰਸ ਪਸ਼ੂ ਮਰੇ ਪਏ ਨੇ, ਬਦਬੂ ਆ ਰਹੀ ਹੈ ਸੜਕਾਂ ਤੇ, ਇਹਨਾਂ ਨੂੰ ਆਪਾਂ ਠੀਕ ਟਿਕਾਣਿਆਂ ਤੇ ਪਹੁੰਚਾਈਏ। ਫਿਰ ਲਾਵਾਰਸ ਮੌਤਾਂ ਦਾ ਪਤਾ, ਕਿਤੇ ਐਕਸੀਡੈਂਟ 'ਚ ਲਾਵਾਰਸ ਮੌਤ ਹੋਈ, ਕਿਤੇ ਅੱਗਜ਼ਨੀ 'ਚ, ਤੂਫਾਨ 'ਚ। ਇਹਨੇ ਲਾਵਾਰਸ ਬੰਦਿਆਂ ਨੂੰ ਦਫਨ ਕਰਨਾ ਸ਼ੁਰੂ ਕੀਤਾ। ਇਹਦੇ ਵਾਸਤੇ ਦਾਨ ਵੀ ਆਉਣਾ ਸ਼ੁਰੂ ਹੋਇਆ, ਲੇਕਿਨ ਥੋੜ੍ਹਾ ਥੋੜ੍ਹਾ। ਪਹਿਲਾਂ ਇਹਦੇ ਕੋਲ ਇੱਕ ਜੌਂਗਾ ਸੀ ਤੇ ਫਿਰ ਇਹਦੇ ਕੋਲ ਹੌਲੀ ਹੌਲੀ ਗੱਡੀਆਂ ਵੀ ਵੱਧਦੀਆਂ ਗਈਆਂ। ਮਤਲਬ ਮੈਂ ਵਿਚਲੀਆਂ ਕੁਛ ਗੱਲਾਂ ਸੁਣਾਵਾਂਗਾ ਬਾਅਦ 'ਚ। ਅੱਜ ਦੇ ਦਿਨ ਉਹਦੇ 750 ਹਸਪਤਾਲ ਨੇ, 1500 ਐਂਬੂਲੈਂਸ ਨੇ। ਉਹਦਾ ਇੱਕ ਹਸਪਤਾਲ ਇੰਡੀਆ 'ਚ ਵੀ ਹੈ, ਬੰਗਲੌਰ। ਜਿੱਥੇ ਕਿਤੇ ਉਹਨੂੰ ਪਤਾ ਲੱਗਦਾ ਕਿ ਲੋੜਵੰਦ ਨੇ ਇੱਥੇ ਲੋਕ, ਆਪਾਂ ਉਹਨਾਂ ਦੀ ਮਦਦ ਕਰਨੀ ਹੈ, ਉਹਨਾਂ ਦੀ ਮਦਦ ਵਾਸਤੇ ਦੌੜਦਾ ਹੈ। ਇੱਕ ਦੋ ਐਗਜ਼ਾਮਪਲ, ਕਿਸ ਤਰ੍ਹਾਂ ਬੌੜਦਾ ਤੇ ਕਿਸ ਤਰ੍ਹਾਂ ਦਾ ਰਵੱਈਆ ਇਹਦਾ। ਇੱਕ ਪਰਿਵਾਰ ਆਇਆ, "ਈਦੀ ਬਾਬਾ, ਸਾਡਾ ਬਜ਼ੁਰਗ ਲਾਪਤਾ ਸੀ ਕਈ ਹਫ਼ਤਿਆਂ ਤੋਂ। ਅਸੀਂ ਸਾਰੀਆਂ ਰਿਸ਼ਤੇਦਾਰੀਆਂ ਲੱਭ ਮਾਰੀਆਂ, ਕਿਤੇ ਨਹੀਂ ਲੱਭਿਆ। ਪਤਾ ਲੱਗਿਆ ਕਿਤੇ ਬਦਬੂ ਆਉਣੀ ਸ਼ੁਰੂ ਹੋਈ, ਇੱਕ ਸੁੱਕਾ ਖੂਹ ਸੀ, ਉਹਦੇ ਵਿੱਚ ਰੋੜਾਂ ਤੋਂ ਪੈਰ ਕਿਵੇਂ ਤਿਲਕਿਆ, ਕਦੋਂ ਤਿਲਕਿਆ ਪਤਾ ਨਹੀਂ, ਪਰ ਉਹਦੇ ਵਿੱਚ ਮੌਤ ਹੋ ਗਈ। ਬਾਬਾ, ਤੁਸੀਂ ਦਫਨ ਕਰਨਾ।" ਚਲੋ, ਆਪਣਾ ਜੌਂਗਾ ਸਟਾਰਟ ਕੀਤਾ, ਖੂਹ ਤੇ ਪਹੁੰਚ ਗਏ ਜਿੱਥੇ ਰਿਸ਼ਤੇਦਾਰ ਲੈ ਕੇ ਗਏ। ਲਾਸ਼ ਕੱਢੀ, ਕੀੜੇ ਚੱਲ ਰਹੇ ਸੀ ਲਾਸ਼ 'ਚ, ਸਪਿਰਿਟ ਨਾਲ ਧੋਈ, ਫਿਰ ਪਾਣੀ ਨਾਲ ਧੋਈ, ਫਿਰ ਸਫੈਦ ਕੱਪੜਿਆਂ 'ਚ ਲਪੇਟੀ, ਤਾਬੂਤ 'ਚ ਰੱਖੀ, ਆਪਣੇ ਜੌਂਗੇ 'ਚ ਟਿਕਾਈ, ਕਬਰਸਤਾਨ 'ਚ ਦਫਨ ਕੀਤੀ। ਜਦੋਂ ਆਉਣ ਲੱਗੇ ਉੱਥੋਂ, ਉਹ ਪਰਿਵਾਰ ਦੇ ਜੀਅ ਕਹਿੰਦੇ, "ਲਓ ਈਦੀ ਬਾਬਾ, ਥੋੜ੍ਹੀ ਜਿਹੀ ਸੇਵਾ ਕਰਨੀ ਤੁਹਾਡੀ।" 25,000 ਰੁਪਇਆ ਦੇਣ ਲੱਗੇ। ਈਦੀ ਕਹਿੰਦਾ, "ਮੈਂ ਨਹੀਂ ਤੁਹਾਡੇ ਤੋਂ ਪੈਸੇ ਲੈਂਦਾ।" "ਕਿਉਂ ਬਾਬਾ, ਕਿਉਂ ਨਹੀਂ ਪੈਸੇ ਲੈਂਦੇ?" ਉਹ ਕਹਿੰਦੇ, "ਰਿਸ਼ਤੇਦਾਰ ਤਾਂ ਤੁਹਾਡਾ ਸੀ, ਤੁਸੀਂ 5 ਏਕੜ ਦੂਰ ਆਪਣੇ ਨੱਕਾਂ ਤੇ ਰੁਮਾਲ ਲਈ ਦੇਖਦੇ ਰਹੇ ਕਿ ਈਦੀ ਕੀ ਕਰ ਰਿਹਾ। ਤੁਹਾਡੇ ਵਰਗੇ ਨਾਸ਼ੁਕਰਿਆਂ ਦਾ, ਤੁਹਾਡੇ ਵਰਗੇ ਗੁਨਾਹਗਾਰਾਂ ਦਾ ਤਾਂ ਜੇ ਤੁਸੀਂ 1 ਕਰੋੜ ਦਿਓ, ਮੈਂ ਕਰੋੜ ਵੀ ਨਹੀਂ ਲਵਾਂ। ਮੈਨੂੰ ਅੱਲਾ ਅੱਗੇ ਮੈਂ ਜਵਾਬਦੇਹ ਨਹੀਂ ਹਾਂ ਕਿ ਕਿਹਨਾਂ ਬੰਦਿਆਂ ਦੀ ਸੇਵਾ ਕਰਕੇ ਆਇਆ। ਤੁਹਾਡਾ ਫਰਜ਼ ਸੀ ਜਿਹੜਾ ਮੈਂ ਅਦਾ ਕੀਤਾ, ਮੈਂ ਜਿਹੜਾ ਲੈਣਾ ਹੋਇਆ ਅੱਲਾ ਪਰਵਰਦਿਗਾਰ ਤੋਂ ਲਵਾਂਗਾ।"
ਕਿਤੇ ਕਿਤੇ ਇਹਦੀ ਔਰਤ, ਉਹਦਾ ਨਾਂ ਬਿਲਕੀਸ, ਬਿਲਕੀਸ ਕਹਿੰਦੀ ਵੀ ਬਾਬਾ ਫਲਾਣੀ ਥਾਂ ਤੇ ਚੱਲੇ। ਇਹਨੇ ਦੱਸਿਆ ਕਿ ਡਾਕੂਆਂ ਨਾਲ ਪੁਲਿਸ ਦਾ ਮੁਕਾਬਲਾ ਹੋ ਰਿਹਾ ਫਲਾਣੇ ਪਿੰਡ 'ਚ। ਬਿਲਕੀਸ ਕਹਿੰਦੀ, ਕਦੇ ਕਦੇ ਕਹਿੰਦੀ, "ਈਦੀ, ਮੈਨੂੰ ਵੀ ਨਾਲ ਲੈ ਚੱਲ।" "ਚਲੋ, ਤੁਸੀਂ ਵੀ ਚਲੇ ਚੱਲੋ।" ਜਦੋਂ ਇਹ ਪਹੁੰਚੇ, ਇਹਦੇ ਹੱਥ 'ਚ ਸੀਟੀ ਰੱਖਦਾ ਸੀ, ਆਪਣੀ ਗੱਡੀ ਰੋਕਦਾ, ਸੀਟੀ ਵਜਾਉਂਦਾ ਤੇ ਲਾਊਡ ਸਪੀਕਰ 'ਚ ਆਖਦਾ ਹੁੰਦਾ, ਜਦੋਂ ਕਿਤੇ ਇਹੋ ਜਿਹੀ ਸਿਚੁਏਸ਼ਨ 'ਚ ਪਹੁੰਚਣਾ ਹੋਵੇ, "ਈਦੀ ਬਾਬਾ ਆ ਗਿਆ, ਗੋਲੀਬਾਰੀ ਬੰਦ ਕਰੋ।" ਦੋਵੇਂ ਧਿਰਾਂ ਗੋਲੀਬਾਰੀ ਬੰਦ ਕਰ ਦਿੱਤੀ। "ਹੁਣ ਤੁਹਾਡਾ ਕੋਈ ਕੰਮ ਨਹੀਂ ਇੱਥੇ, ਹੁਣ ਕੰਮ ਮੇਰਾ ਸ਼ੁਰੂ ਹੋਇਆ, ਜ਼ਖਮੀਆਂ ਨੂੰ ਸੰਭਾਲਣਾ।" ਜਦੋਂ ਇਹ ਪਹੁੰਚੇ ਤਾਂ ਬਨੇਰੇ ਤੋਂ ਇੱਕ ਡਾਕੂ ਖਲੋਤਾ ਸੀ, ਉਹਦੇ ਗੋਲੀ ਵੱਜੀ, ਉਹਦਾ ਧੜ ਜਬ ਜ਼ੋਰ ਖੜਾਕ ਦੜਾਕ ਦੀ ਆਵਾਜ਼ ਆਈ, ਜ਼ਮੀਨ ਤੇ ਡਿੱਗਿਆ। ਪੁਲਿਸ ਅਫਸਰ ਕਹਿੰਦਾ, "ਬੜਾ ਖਤਰਨਾਕ ਡਾਕੂ ਸੀ।" ਬਿਲਕੀਸ ਕਹਿੰਦੀ, "ਜਦੋਂ ਇਹ ਜੰਮਿਆ ਸੀ ਉਦੋਂ ਡਾਕੂ ਨਹੀਂ ਸੀ, ਖਬਰਦਾਰ ਜੇ ਇਹਦੇ ਵਾਸਤੇ ਬੁਰਾ ਬਚਨ ਬੋਲੇ।" ਸਰਕਾਰ ਨਾਲ ਇਹ ਲਿਖਤ ਹੋਈ ਹੋਈ ਹੈ, ਐਗਰੀਮੈਂਟ ਹੋਇਆ ਹੋਇਆ ਹੈ ਕਿ ਚਾਹੇ ਜਿਨ੍ਹਾਂ ਨੂੰ ਤੁਸੀਂ ਖਾੜਕੂ ਕਹੋ, ਐਕਸਟ੍ਰੀਮਿਸਟ ਕਹੋ, ਆਤੰਕਵਾਦੀ ਕਹੋ, ਚਾਹੇ ਡਾਕੂ ਕਹੋ, ਜਦੋਂ ਈਦੀ ਬਾਬਾ ਪਹੁੰਚ ਜੇ, ਉਦੋਂ ਨੰਬਰ 1 ਗੋਲੀਬਾਰੀ ਬੰਦ, ਨੰਬਰ 2 ਦੋਵੇਂ ਪਾਸਿਆਂ ਦੀਆਂ ਲਾਸ਼ਾਂ ਤੇ ਦੋਵੇਂ ਪਾਸਿਆਂ ਦੇ ਜ਼ਖਮੀ ਈਦੀ ਲੈ ਕੇ ਜਾਏਗਾ ਹਸਪਤਾਲ 'ਚ। ਜਦੋਂ ਰਾਜ਼ੀ ਹੋ ਕੇ ਮਿਲੀਟੈਂਟ ਜਾਂ ਡਾਕੂ ਉੱਥੋਂ ਜਾਣਗੇ ਤਾਂ ਈਦੀ ਤੋਂ ਸਰਕਾਰ ਪੁੱਛ ਪੜਤਾਲ ਨਹੀਂ ਕਰੇਗੀ ਕਿ ਕਿੱਥੇ ਗਏ। ਇਸ ਤੇ ਈਦੀ ਤੇ ਸਰਕਾਰ ਹਮੇਸ਼ਾ ਨਿਭੀ। ਇੱਕ ਦਿਨ ਬਿਲਕੀਸ ਕਹਿੰਦੀ, "ਈਦੀ ਬਾਬਾ, ਬਦਬੂ ਮਾਰਦੀਆਂ ਲਾਸ਼ਾਂ, ਕੀੜੇ ਚੱਲਦੇ, ਕਦੀ ਕਦੀ ਤੁਹਾਨੂੰ ਕਚਿਆਣ ਨਹੀਂ ਆਉਂਦੀ? ਤੁਹਾਡਾ ਦਿਲ ਭੈੜਾ ਨਹੀਂ ਹੁੰਦਾ? ਇਹੋ ਜਿਹੀਆਂ ਲਾਸ਼ਾਂ ਦਾ ਬੰਦੋਬਸਤ ਵੀ ਕਰਦੇ ਫਿਰੀ ਜਾਂਦੇ ਤੁਸੀਂ?" ਈਦੀ ਕਹਿੰਦਾ, "ਨਹੀਂ, ਮੈਨੂੰ ਤਾਂ ਇਸ ਤਰ੍ਹਾਂ ਦਾ ਕਦੀ ਹੁੰਦਾ ਨਹੀਂ।" ਬਿਲਕੀਸ ਕਹਿੰਦੀ, "ਹੁੰਦਾ ਕਿਉਂ ਨਹੀਂ? ਸਮੁੰਦਰ 'ਚ ਤੈਰਦੀਆਂ ਲਾਸ਼ਾਂ, ਹੱਥ ਲਾਓ ਤਾਂ ਮਾਸ ਉਖੜ ਜਾਂਦਾ ਨਾਲ। ਧੁੱਪੇ ਪਈਆਂ, ਖਤਾਨਾਂ 'ਚ ਪਈਆਂ ਲਾਵਾਰਸ ਲਾਸ਼ਾਂ ਬਦਬੂ ਆਉਂਦੀ ਹੁੰਦੀ ਹੈ। ਤੇਰੇ ਦਿਲ 'ਚ ਕਚਿਆਣ ਕਿਉਂ ਨਹੀਂ ਆਉਂਦੀ?" ਈਦੀ ਕਹਿੰਦਾ, "ਬਿਲਕੀਸ, ਜਦੋਂ ਇਸ ਤਰ੍ਹਾਂ ਦੀ ਲਾਸ਼ ਦੇਖਦਾ ਹੁੰਦਾ ਮੈਂ, ਤਾਂ ਮੇਰੇ ਦਿਲ 'ਚ ਆਉਣ ਲੱਗ ਜਾਂਦਾ, ਇਹ ਲਾਸ਼ ਤੇਰੀ ਵੀ ਹੋ ਸਕਦੀ ਹੈ, ਇਹ ਲਾਸ਼ ਮੇਰੀ ਵੀ ਹੋ ਸਕਦੀ ਹੈ। ਫਿਰ ਬਦਬੂ ਆਉਂਦੀ ਨਹੀਂ।" ਬੱਸ 'ਚ ਸਫ਼ਰ ਕਰ ਰਿਹਾ ਸੀ, ਸੀਟ ਦੇਖੀ, ਇੱਕ ਜਵਾਨ ਬੈਠਾ ਸੀ, ਉਹਦੇ ਨਾਲ ਦੀ ਸੀਟ ਖਾਲੀ ਸੀ, ਨਾਲ ਦੀ ਸੀਟ ਤੇ ਬੈਠ ਗਿਆ। ਕੁੜਤਾ ਪਜਾਮਾ ਖੱਦਰ ਦਾ ਪਹਿਨਦਾ, ਮੋਢੇ 'ਚ ਖੱਦਰ ਦਾ ਬੈਗ। ਉਹ ਮੁੰਡੇ ਦੇ ਗੋਡੇ ਨਾਲ ਗੋਡਾ ਲੱਗ ਗਿਆ। ਮੁੰਡਾ ਕਹਿੰਦਾ, ਖਿਝ ਗਿਆ, "ਮੈਲਾ ਪਜਾਮਾ ਹੈ ਨਾ, ਪਰੇ ਹੋ ਕੇ ਬੈਠ, ਤੂੰ ਮੈਲਾ ਹੈ।" ਇੱਕ ਮੁਸਾਫਿਰ ਜਿਹੜਾ ਖਲੋਤਾ ਸੀ, ਉਹਨੇ ਮੁੰਡੇ ਦੀ ਗੱਲ ਸੁਣੀ, ਉਹਨੂੰ ਕਹਿੰਦਾ, "ਤਮੀਜ਼ ਨਾਲ, ਇਹ ਬਜ਼ੁਰਗ ਕੌਣ ਹੈ ਤੂੰ ਜਾਣਦਾ ਨਹੀਂ, ਜੇ ਕਿਤੇ ਕਿਸੇ ਐਕਸੀਡੈਂਟ 'ਚ ਤੂੰ ਮਾਰਿਆ ਗਿਆ, ਤੇਰੀ ਲਾਵਾਰਸ ਲਾਸ਼ ਨੂੰ ਦਫਨ ਇਹੀ ਕਰੇਗਾ।" ਵਾਹ। ਇੱਕ ਦਿਨ ਆਪਣੀ ਔਰਤ ਨੂੰ ਕਹਿਣ ਲੱਗਿਆ, "ਬਿਲਕੀਸ, ਇਲੈਕਸ਼ਨ ਦਾ ਐਲਾਨ ਹੋ ਗਿਆ ਪਾਰਲੀਮੈਂਟ ਦਾ, ਆਪਾਂ ਨੂੰ ਲੱਗੀ ਜਾਂਦਾ ਕਿ ਲੋਕ ਆਪਾਂ ਨੂੰ ਪਿਆਰ ਕਰਦੇ ਨੇ, ਵੋਟਾਂ ਦੇਖਦੇ ਆਂ ਭਲਾ ਪਾਉਂਦੇ ਨੇ ਕਿ ਨਹੀਂ, ਇਲੈਕਸ਼ਨ ਲੜ ਕੇ ਦੇਖੀਏ। ਉਹ ਕਹਿੰਦੀ, ਤੇਰੀ ਮਰਜ਼ੀ। ਇਲੈਕਸ਼ਨ ਦੇ ਕਾਗਜ਼ ਭਰ ਦਿੱਤੇ। ਸਿਆਸੀ ਲੀਡਰ ਪਹਿਲਾਂ ਤਾਂ ਪ੍ਰੇਮ ਨਾਲ, ਮਿੰਨਤਾਂ ਨਾਲ ਮਨਾਉਣ ਆਏ ਕਿ ਕਾਗਜ਼ ਵਾਪਸ ਲੈ ਲਓ, ਕਾਗਜ਼ ਵਾਪਸ ਨਹੀਂ ਲਏ। ਫਿਰ ਧਮਕਾਉਣ ਆ ਗਏ ਕਿ ਇਹ ਕਰ ਦਾਂਗੇ, ਵਾਹ ਕਰ ਦਾਂਗੇ, ਕਾਗਜ਼ ਵਾਪਸ ਲੈ ਲਓ, ਵਾਪਸ ਨਹੀਂ ਲਏ। ਲੰਘ ਗਈ ਤਰੀਕ। ਜਦੋਂ ਕਾਗਜ਼ ਵਾਪਸ ਕਰਨ ਦੀ ਤਰੀਕ ਲੰਘ ਗਈ, ਅਖਬਾਰਾਂ 'ਚ ਖਬਰਾਂ ਇਸ ਤਰ੍ਹਾਂ ਦੀਆਂ ਛਪਣੀਆਂ ਸ਼ੁਰੂ ਹੋਈਆਂ, ਕਰਾਚੀ ਦੇ ਕੁੜੀਆਂ ਦੇ ਯਤੀਮਖਾਨੇ 'ਚੋਂ ਫਲਾਣੀ ਤਰੀਕ ਅੱਧੀ ਰਾਤ ਨੂੰ ਚਾਰ ਜਵਾਨ ਕੁੜੀਆਂ ਜਿਹੜੀਆਂ ਗਾਇਬ ਹੋਈਆਂ ਸਨ, ਉਹ ਪਤਾ ਕਿੱਥੇ ਕਿੱਥੇ ਵੇਚੀਆਂ ਈਦੀ ਨੇ ਤੇ ਕਿੰਨੇ ਕਿੰਨੇ ਦੀਆਂ ਵੇਚੀਆਂ। ਜਲਦੀ ਅਸੀਂ ਇਹਨਾਂ ਦਾ ਖੁਲਾਸਾ ਕਰਾਂਗੇ। ਅਖਬਾਰ ਪੜ੍ਹਿਆ ਈਦੀ ਨੇ, ਮੱਥੇ ਤੇ ਹੱਥ ਮਾਰਿਆ, ਬਿਲਕੀਸ ਕੋਲ ਚਲਾ ਗਿਆ। ਕਹਿੰਦਾ, ਬੇਗਮ, ਇਹ ਕੀ ਕਰ ਬੈਠੇ ਆਪਾਂ, ਐਡੀ ਵੱਡੀ ਗਲਤੀ। ਹੁਣ ਤਾਂ ਆਪਾਂ ਵੋਟ ਮੰਗਣ ਤਾਂ ਕੀ ਜਾਣਾ ਸੀ, ਹੁਣ ਤਾਂ ਆਪਾਂ ਪੈਸਾ ਮੰਗਣ ਜੋਗੇ ਵੀ ਨਹੀਂ ਰਹੇ। ਮੈਂ ਇਹ ਗਲਤੀ ਕਿਉਂ ਕਰ ਬੈਠਾ, ਐਡੀ ਗਲਤੀ? ਬਿਲਕੀਸ ਕਹਿੰਦੀ, ਈਦੀ, ਪਛਤਾਵਾ ਨਾ ਕਰ, ਘਬਰਾ ਨਾ। ਜਿੱਡਾ ਵੱਡਾ ਬੰਦਾ ਹੁੰਦਾ ਹੈ, ਓਡੀ ਵੱਡੀ ਗਲਤੀ ਕਰਦਾ ਹੁੰਦਾ। ਤੂੰ ਬੰਦਾ ਹੈ ਹੀ ਵੱਡਾ, ਤੂੰ ਛੋਟੀ ਗਲਤੀ ਕਰ ਹੀ ਨਹੀਂ ਸਕਦਾ। ਬਸ ਹੁਣ ਇੰਨੀ ਗੱਲ ਹੈ ਕਿ ਆਪਾਂ ਵੋਟਾਂ ਮੰਗਣ ਨਹੀਂ ਜਾਵਾਂਗੇ, ਆਪਣੇ ਘਰ ਬੈਠ ਜਿਹੜਾ ਕਾਰੋਬਾਰ ਆਪਾਂ ਕਰਦੇ ਰਹੇ ਉਹ ਕਰਾਂਗੇ। ਵੋਟਾਂ ਮੰਗਣ ਨਹੀਂ ਗਿਆ। ਵੋਟਾਂ ਦਾ ਰਿਜ਼ਲਟ ਆਇਆ, ਰਿਕਾਰਡ ਤੋੜ ਵੋਟ ਹੋਈ। ਈਦੀ ਪਾਰਲੀਮੈਂਟ ਦੇ ਸੈਸ਼ਨ 'ਚ ਹਿੱਸਾ ਲੈਣ ਚਲਾ ਗਿਆ, ਬੱਸ 'ਚ ਬੈਠ ਕੇ। ਪਾਰਲੀਮੈਂਟ ਹਾਊਸ ਦੇ ਨੇੜੇ ਪਹੁੰਚਿਆ, ਲਿਬਾਸ ਤੇ ਮੋਢੇ 'ਚ ਲਟਕੇ ਬੈਗ ਦੇਖ ਕੇ ਗਾਰਡ ਕਹਿੰਦੇ, ਬਾਬਾ, ਇੱਥੇ ਮੰਗਣਾ ਮਨ੍ਹਾ, ਇੱਥੇ ਨਹੀਂ ਮੰਗ ਸਕਦੇ। ਈਦੀ ਕਹਿੰਦਾ, ਬੱਚਿਓ, ਮੈਂ ਪਾਰਲੀਮੈਂਟ ਦਾ ਮੈਂਬਰ ਹਾਂ ਤੇ ਸੈਸ਼ਨ ਸ਼ੁਰੂ ਹੋਣ ਲੱਗਿਆ, ਮੈਨੂੰ ਛੱਡ ਕੇ ਆਓ ਉੱਥੇ, ਮੈਨੂੰ ਰਸਤੇ ਦਾ ਨਹੀਂ ਪਤਾ। ਫਿਰ ਉਹ ਕਹਿੰਦੇ, ਉਹ ਈਦੀ ਬਾਬਾ, ਦੱਸਿਆ ਕਿਉਂ ਨਹੀਂ? ਅਸੀਂ ਗੈਸਟ ਹਾਊਸ ਬੁੱਕ ਕਰਨਾ ਸੀ, ਅਸੀਂ ਤੁਹਾਡੇ ਵਾਸਤੇ ਕਾਰ ਭੇਜਣੀ ਸੀ, ਤੁਸੀਂ ਦੱਸਿਆ ਕਿਉਂ ਨਹੀਂ? ਕਹਿੰਦੇ, ਚਲੋ ਮੈਂ ਹੁਣ ਦੱਸ ਦਿੱਤਾ, ਹੁਣ ਮੈਨੂੰ ਰਸਤਾ ਦੱਸੋ ਤੇ ਮੇਰੇ ਨਾਲ ਇੱਕ ਜਣਾ ਭੇਜੋ। ਇੱਕ ਗਾਰਡ ਨਾਲ ਗਿਆ, ਅੰਦਰ ਬਿਠਾ ਆਇਆ। ਵੱਖ-ਵੱਖ ਕਾਂਸਟੀਚੁਐਂਸੀਜ਼ ਦੇ ਲੋਕ ਜ਼ਿਆਉਲ ਹੱਕ ਦੀ ਸਰਕਾਰ 'ਚ ਆਪਣੇ ਆਪਣੇ ਇਲਾਕੇ ਵਾਸਤੇ ਫੰਡ ਮੰਗ ਰਹੇ ਸਨ, ਰਿਆਇਤਾਂ ਮੰਗ ਰਹੇ ਸਨ, ਗ੍ਰਾਂਟਾਂ ਮੰਗ ਰਹੇ ਸਨ। ਈਦੀ ਨੇ ਪਰਚੀ ਭੇਜੀ, ਮੈਨੂੰ ਟਾਈਮ ਚਾਹੀਦਾ ਅੱਧੇ ਘੰਟੇ ਦਾ। ਈਦੀ ਨੂੰ ਅੱਧਾ ਘੰਟਾ ਮਿਲਿਆ। ਪਾਕਿਸਤਾਨ ਦੇ ਕਿਸ ਕਿਸ ਹਿੱਸੇ 'ਚ ਕਿਰ ਕਿਰ ਪੈਂਦੀ ਗਰੀਬੀ ਹੈ, ਬਿਮਾਰੀ ਹੈ, ਇਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਕਦੀ ਸਕੂਲ ਦਾ ਮੂੰਹ ਤੱਕ ਨਹੀਂ ਦੇਖਿਆ। ਈਦੀ ਨੇ ਡਿਟੇਲ 'ਚ ਦੱਸਿਆ ਕਿ ਇਹ ਤਕਲੀਫਾਂ ਨੇ ਪਾਕਿਸਤਾਨ ਦੇ ਲੋਕਾਂ ਨੂੰ। ਈਦੀ ਕਹਿੰਦਾ, ਸਰਕਾਰ ਮੈਨੂੰ 2 ਕਰੋੜ ਰੁਪਏ ਦੇ, 2 ਕਰੋੜ ਰੁਪਏ ਮੈਂ ਆਪਣੇ ਕੋਲੋਂ ਪਾਵਾਂ, ਮੈਂ ਇਹਨਾਂ ਨੂੰ ਰਾਹਤ ਦਿਆਂਗਾ, ਇਹਨਾਂ ਤੋਂ ਹਸਪਤਾਲ ਖੋਲ੍ਹੂੰਗਾ, ਸਕੂਲ ਖੋਲ੍ਹੂੰਗਾ, ਰੁਜ਼ਗਾਰ ਦੇ ਮੌਕੇ ਪੈਦਾ ਹੋਣਗੇ। ਜੇ ਸਰਕਾਰ ਮੈਨੂੰ 2 ਕਰੋੜ ਰੁਪਏ ਦੇਗੀ ਤਾਂ ਮੇਰੇ ਕੰਮ ਤੇ ਨਿਗਰਾਨੀ ਕਰਨ ਦਾ ਸਰਕਾਰ ਨੂੰ ਹੱਕ ਹੋਏਗਾ। ਜਾਂ ਫਿਰ ਐਂ ਕਰੋ, 2 ਕਰੋੜ ਸਰਕਾਰ ਪਾਏ, 2 ਕਰੋੜ ਮੈਂ ਦਿੰਦਾ, ਸਰਕਾਰ ਇਹ ਕੰਮ ਕਰੇ ਜਿਹੜੇ ਮੈਂ ਤੁਹਾਡੇ ਸਾਹਮਣੇ ਰੱਖੇ ਨੇ, ਇਹਨਾਂ ਦੀ ਨਿਗਰਾਨੀ ਮੈਂ ਕਰਾਂ। ਨੋਟ ਕੀਤੀਆਂ ਗਈਆਂ। ਅਗਲੇ ਦਿਨ ਪਾਰਲੀਮੈਂਟ ਸੈਸ਼ਨ, ਗੈਲਰੀ 'ਚ ਅੰਤਰਰਾਸ਼ਟਰੀ ਪ੍ਰੈਸ ਬੈਠੀ ਸੀ। ਅਗਲੇ ਦਿਨ ਦੁਨੀਆ ਦੇ ਅਖਬਾਰਾਂ 'ਚ ਜਿਹੜੀ ਸੁਰਖੀ ਲਾ ਕੇ ਖਬਰ ਛਪੀ, ਉਹ ਇਹ ਸੀ ਕਿ 300 ਮੈਂਬਰ ਪਾਰਲੀਮੈਂਟਾਂ ਦੇ ਵਿੱਚ, 300 ਮੰਗਤਿਆਂ ਦੇ ਵਿੱਚ ਸਿਰਫ ਇੱਕ ਦਾਤਾ ਦੇਖਿਆ ਸੀ, ਉਹ ਸੀ ਈਦੀ ਬਾਬਾ।
ਈਦੀ ਕੋਲ ਅਮਰੀਕਾ ਦੇ ਪ੍ਰੈਜ਼ੀਡੈਂਟ ਦਾ ਫੋਨ ਆਇਆ, "ਅਸੀਂ ਤੁਹਾਨੂੰ ਗਿਫਟ ਦੇਣੀ ਹੈ ਈਦੀ ਬਾਬਾ।" "ਕਾਹਦੀ?" "ਪੰਜ ਹੈਲੀਕਾਪਟਰ ਦੇਣੇ।" ਈਦੀ ਕਹਿੰਦਾ, "ਹੈਲੀਕਾਪਟਰ ਸਾਡੇ ਤਾਂ ਕਿਸੇ ਨੂੰ ਚਲਾਣੇ ਨਹੀਂ ਆਉਂਦੇ।" ਉਹ ਕਹਿੰਦਾ, "ਜਿੱਡਾ ਵੱਡਾ ਤੁਸੀਂ ਕੰਮ ਕਰ ਰਹੇ ਹੋ ਨਾ," ਪ੍ਰੈਜ਼ੀਡੈਂਟ ਕਹਿੰਦਾ, "ਐਂਬੂਲੈਂਸਾਂ ਪਿੱਛੇ ਰਹਿ ਜਾਂਦੀਆਂ ਨੇ, ਰੇਲ ਗੱਡੀਆਂ ਪਿੱਛੇ ਰਹਿ ਜਾਂਦੀਆਂ, ਤੁਹਾਨੂੰ ਹੈਲੀਕਾਪਟਰਾਂ ਦੀ ਲੋੜ ਹੈ। ਮੈਂ ਗਿਫਟ ਦੇਣਾ ਤੁਹਾਨੂੰ।" "ਨਹੀਂ, ਚਲੋ ਗਿਫਟ ਤਾਂ ਦੇ ਦੋਗੇ, ਸਾਨੂੰ ਤਾਂ ਚਲਾਉਣਾ ਨਹੀਂ ਆਉਂਦਾ।" ਉਹ ਕਹਿੰਦੇ, "10 ਜਵਾਨਾਂ ਦੇ ਨਾਂ ਦੇ ਦਿਓ ਤੁਸੀਂ, ਸਿਖਾ ਅਸੀਂ ਦਿਆਂਗੇ। ਇੱਕ ਇੱਕ ਹੈਲੀਕਾਪਟਰ 'ਚ ਦੋ ਦੋ ਪਾਇਲਟ ਚਾਹੀਦੇ।" ਠੀਕ ਹੈ, 10 ਮੁੰਡਿਆਂ ਦੇ ਨਾਂ ਦੇ ਦਿੱਤੇ ਉਹਨਾਂ ਨੂੰ, ਟ੍ਰੇਨਿੰਗ ਸ਼ੁਰੂ। ਕਹਿੰਦੇ, ਟ੍ਰੇਨਿੰਗ ਚੰਗੀ ਗੱਲ ਹੈ ਕਿ ਪਾਕਿਸਤਾਨ ਏਅਰ ਫੋਰਸ ਦੇਵੇ, ਲੇਕਿਨ ਜੇ ਉਹ ਨਹੀਂ ਦੇਣੀ ਉਹਨਾਂ ਨੇ ਤਾਂ ਫਿਰ ਅਸੀਂ ਦੇ ਦਾਂਗੇ। ਏਅਰ ਫੋਰਸ ਨੇ ਮੰਨ ਲਿਆ ਕਿ ਅਸੀਂ ਟ੍ਰੇਨਿੰਗ ਦਿਆਂਗੇ। ਫਿਰ ਈਦੀ ਬਾਬਾ ਦਾ ਬਿਆਨ ਆ ਗਿਆ, ਪੰਜ ਹੈਲੀਕਾਪਟਰ ਤਾਂ ਆ ਗਏ ਸਾਡੇ ਕੋਲ, ਇਹਨਾਂ 'ਚ ਪੈਟਰੋਲ ਕੌਣ ਪਵਾਊਗਾ? ਅਰਬ ਦੇ ਸ਼ੇਖ ਦਾ ਬਿਆਨ ਆ ਗਿਆ, ਮੁਫਤ, ਜਿੰਨਾ ਫਿਊਲ ਈਦੀ ਬਾਬਾ ਆਖਿਆ ਕਰੂਗਾ ਅਸੀਂ ਭਰਿਆ ਕਰਾਂਗੇ। ਦੁਨੀਆ ਨੇ ਇਸ ਤਰੀਕੇ ਸਵਾਗਤ ਕੀਤਾ, ਉਹਦੀਆਂ ਸੇਵਾਵਾਂ ਥਾਏਂ ਪਈਆਂ। ਤੇ ਇੱਕ ਦਿਨ ਅਖਬਾਰਾਂ ਵਾਲੇ ਆ ਗਏ, ਕਹਿੰਦੇ, "ਈਦੀ ਬਾਬਾ, ਤੁਹਾਡੇ ਕੋਲ ਪੈਸਿਆਂ ਦੀ ਘਾਟ ਹੈ?" ਕਹਿੰਦਾ, "ਨਹੀਂ, ਕੋਈ ਘਾਟ ਨਹੀਂ। ਜਿਹੜੇ ਚੌਂਕ 'ਚ ਮੈਂ ਠੂਠਾ ਲੈ ਕੇ ਬੈਠ ਜਾਂ, ਉੱਥੇ ਭੀੜਾਂ ਲੱਗ ਜਾਂਦੀਆਂ ਨੇ, ਟ੍ਰੈਫਿਕ ਜਾਮ ਹੋ ਜਾਂਦਾ। ਜਿਹੜੇ ਮੇਰੇ ਤੱਕ ਪੈਸੇ ਨਹੀਂ ਪਹੁੰਚਾ ਸਕਦੇ, ਦੂਰੋਂ ਬਟੂਏ ਸਿੱਟ ਜਾਂਦੇ ਨੇ।" ਈਦੀ ਕਹਿੰਦਾ, ਮੇਰੇ ਕਰਿੰਦਿਆਂ ਨੂੰ ਮੇਰੇ ਭਲੇ ਲੋਕ ਪੈਸੇ ਦੇ ਕੇ ਖੁਸ਼ ਨਹੀਂ, ਉਹਨਾਂ ਨੂੰ ਲੱਗਦਾ ਜੇ ਮੇਰੇ ਠੂਠੇ 'ਚ ਪੈਸੇ ਪਾਉਣਗੇ ਤਾਂ ਪੁੰਨ ਵੱਧ ਲੱਗੂਗਾ। ਮੈਂ ਨਹੀਂ ਇਹ ਗੱਲ ਆਖੀ ਕਿ ਮੈਂ ਬੰਦਗੀ ਕਰਨ ਵਾਲਾ ਫਕੀਰ ਹਾਂ, ਪਰ ਉਹਨਾਂ ਦਾ ਵਿਸ਼ਵਾਸ ਹੈ, ਮੈਂ ਉਹਨਾਂ ਦਾ ਵਿਸ਼ਵਾਸ ਕਿਉਂ ਤੋੜਾਂ? ਉਹ ਚਾਹੁੰਦੇ ਨੇ ਕਿ ਆਪਣੇ ਹੱਥ ਨਾਲ ਮੇਰੇ ਠੂਠੇ 'ਚ ਪੈਸੇ ਪਾਉਣ। ਇੱਕ ਤਾਂ ਮੈਂ ਇਸ ਕਰਕੇ ਕਿ ਉਹਨਾਂ ਦਾ ਇਤਬਾਰ ਮੇਰੇ 'ਚ ਕਾਇਮ ਰਹੇ, ਠੂਠਾ ਲੈ ਕੇ ਚੌਂਕ 'ਚ ਗਾਹੇ ਬਗਾਹੇ ਬੈਠਿਆ ਕਰਾਂਗਾ। ਦੂਜਾ ਇਸ ਕਰਕੇ ਵੀ ਮੈਂ ਠੂਠਾ ਲੈ ਕੇ ਤਾਉਮਰ ਬੈਠਿਆ ਕਰਾਂਗਾ ਕਿ ਮੈਨੂੰ ਯਾਦ ਰਹੇ ਕਿ ਈਦੀ, ਤੇਰੀ ਔਕਾਤ ਇੱਕ ਮੰਗਤੇ ਦੀ। ਈਦੀ ਨੂੰ ਅਖਬਾਰਾਂ ਵਾਲੇ ਕਹਿੰਦੇ, "ਈਦੀ ਬਾਬਾ, ਸਰਕਾਰ ਤੇਰੇ ਤੇ ਖੁਸ਼ ਨਹੀਂ ਹੈ, ਹਰੇਕ ਨੂੰ ਤੁਸੀਂ ਮੰਦਾ ਬੋਲ ਦਿੰਦੇ ਹੋ, ਆਲੋਚਨਾ ਕਰ ਦਿੰਦੇ ਹੋ, ਵਜ਼ੀਰਾਂ ਦੀ, ਪ੍ਰਾਈਮ ਮਿਨਿਸਟਰ ਦੀ, ਰਾਸ਼ਟਰਪਤੀ ਤੱਕ ਦੀ। ਸਾਨੂੰ ਪਤਾ ਲੱਗਿਆ ਕਿ ਤੁਹਾਡੇ ਖਿਲਾਫ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਾਉਣਾ ਚਾਹੁੰਦੀ ਹੈ ਸਰਕਾਰ, ਤੇ ਇਸ ਪਾਸੇ ਵੱਲ ਫਾਈਲਾਂ ਤਿਆਰ ਹੋ ਰਹੀਆਂ।" ਈਦੀ ਕਹਿੰਦਾ, "ਅੱਛਾ, ਕੋਈ ਗੱਲ ਨਹੀਂ। ਮੈਂ ਅਖਬਾਰਾਂ ਦੀਆਂ ਕਟਿੰਗਸ ਇੱਕ ਫਾਈਲ ਦੇ ਵਿੱਚ ਸੰਭਾਲੀਆਂ ਹੋਈਆਂ ਨੇ। ਲਗਭਗ ਹਰੇਕ ਵਜ਼ੀਰ ਨੇ, ਵੱਡੇ ਲੀਡਰ ਨੇ ਅਖਬਾਰਾਂ 'ਚ ਬਿਆਨ ਦਿੱਤਾ ਹੋਇਆ ਹੈ ਕਿ ਈਦੀ ਪਾਗਲ ਹੈ। ਮੈਂ ਜੱਜ ਸਾਹਿਬ ਦੇ ਅੱਗੇ ਇਹ ਅਖਬਾਰਾਂ ਦੀਆਂ ਕਤਰਾਂ ਰੱਖ ਦਾਂਗਾ ਤੇ ਆਖਾਂਗਾ, ਹਜ਼ੂਰ, ਪਾਗਲ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਿ ਦੇਸ਼ ਧਰੋਹ ਕੀ ਹੁੰਦਾ।" ਉਹ ਆਪਣੀ ਪਲੈਨਿੰਗ ਦੇ ਵਿੱਚ, ਆਪਣੇ ਵਿਜ਼ਨ ਦੇ ਵਿੱਚ ਇੰਨਾ ਕਲੀਅਰ ਹੈ ਕਿ ਮਾਈਂਡ ਹੀ ਨਹੀਂ ਕਰਦਾ। ਵੱਡੀਆਂ ਵੱਡੀਆਂ ਆਫਤਾਂ, ਵੱਡੇ ਵੱਡੇ ਸੰਕਟ। ਇੱਕ ਬੰਦਾ ਕਹਿੰਦਾ, ਸਾਨੂੰ ਇਹ ਖਬਰ ਮਿਲੀ ਹੈ ਈਦੀ ਬਾਬਾ ਕਿ ਜਦੋਂ ਕਿਤੇ ਅੱਗ ਲੱਗਣ ਦੀ ਦੁਰਘਟਨਾ, ਤੂਫਾਨ, ਭੁਚਾਲ, ਗੱਡੀਆਂ ਟਕਰਾ ਜਾਂਦੀਆਂ ਨੇ, ਜਦੋਂ ਤੂੰ ਲੋੜਵੰਦਾਂ ਦੀ ਮਦਦ ਕਰਦਾ ਫਿਰਦਾ ਹੁੰਦਾ ਹੈ, ਉਦੋਂ ਮੁਸਲਮਾਨਾਂ ਤੋਂ ਪਹਿਲਾਂ ਤੂੰ ਈਸਾਈਆਂ ਨੂੰ ਸੰਭਾਲਦਾ ਹੈ, ਹਿੰਦੂਆਂ ਨੂੰ ਸੰਭਾਲਣ ਲੱਗ ਜਾਂਦਾ। ਈਦੀ ਕਹਿੰਦਾ, ਐਡੀ ਵੱਡੀ ਮੁਸੀਬਤ ਟੁੱਟੀ ਹੋਵੇ, ਉਦੋਂ ਕੋਈ ਆਇਡੈਂਟੀ ਕਾਰਡ ਨਹੀਂ ਦੇਖਦਾ ਹੁੰਦਾ। ਪਰ ਜਿਵੇਂ ਤੁਸੀਂ ਆਖ ਰਹੇ ਹੋ, ਜੇ ਇਸ ਤਰ੍ਹਾਂ ਹੁੰਦਾ ਹੈ, ਤਾਂ ਫਿਰ ਇਹ ਤਾਂ ਜਾਣੋ ਕਿ ਇਸਲਾਮ ਕਿੱਡਾ ਮਜ਼ਬੂਤ ਹੈ। ਅਗਲਾ ਵਾਕ, ਅਮੀਰ ਲੋਕ ਅਫੋਰਡ ਕਰ ਸਕਦੇ ਨੇ ਆਪਣੇ ਡਰਾਇੰਗ ਰੂਮ 'ਚ ਕਈ ਕਈ ਰੱਬਾਂ ਨੂੰ ਬਿਠਾਈ ਰੱਖਣ, ਮੈਂ ਤਾਂ ਗਰੀਬ ਮੰਗਤਾ, ਮੈਂ ਤਾਂ ਇੱਕੋ ਰੱਬ ਅਫੋਰਡ ਕਰ ਸਕਦਾ, ਮੇਰੇ ਕੋਲ ਬਹੁਤੇ ਰੱਬਾਂ ਨੂੰ ਰੱਖਣ ਨੂੰ ਥਾਂ ਨਹੀਂ ਹੈ। ਇੰਨੀ ਕਲੀਅਰ ਵਿਜ਼ਨ, ਇੰਨੀ ਕਲੀਅਰ ਦ੍ਰਿਸ਼ਟੀ ਸੰਸਾਰ 'ਚ ਕੋਈ ਕੋਈ ਬੰਦਾ ਹੁੰਦਾ ਇਹੋ ਜਿਹਾ। ਇਸ ਮਹਾਂਪੁਰਖ ਨੂੰ ਅੱਜ ਦੇ ਇਸ ਫਕੀਰ ਨੂੰ, ਜਿਹਦਾ ਲਕਬ ਮੰਗਤ ਹੈ, ਜਿਹਦਾ ਪ੍ਰੋਫੈਸ਼ਨ ਮੰਗਤ ਹੈ, ਉਹਨੂੰ ਸਲਾਮ। ਬਹੁਤ ਵੱਡੀ ਸ਼ਖਸੀਅਤ ਨੂੰ ਸਲਾਮ।